ਜੇਕਰ ਇੱਕ ਪਿਤਾ ਹੀ ਆਪਣੀ ਧੀ ਦੇ ਉੱਪਰ ਮਾੜੀ ਨਿਗਾਹ ਰੱਖੇ ਤਾਂ ਫਿਰ ਇਸ ਤੋਂ ਘਟੀਆ ਹਰਕਤ ਕੀ ਹੋ ਸਕਦੀ ਆ, ਫਿਰ ਕਿਸ ਤੋਂ ਕੀ ਉਮੀਦ ਕੀਤੀ ਜਾ ਸਕਦੀ ਆ? ਕਿਉਂਕਿ ਪਿਤਾ ਇੱਕ ਖੇਤ ਦੀ ਵਾੜ ਦੀ ਤਰ੍ਹਾਂ ਹੁੰਦਾ, ਜਿਹੜਾ ਆਪਣੀ ਧੀ ਨੂੰ ਹਰ ਬਾਹਰਲੀ ਮੁਸੀਬਤ ਤੋਂ ਬਚਾ ਕੇ ਰੱਖਣ ਦੀ ਕੋਸ਼ਿਸ਼ ਕਰਦਾ, ਪਰ ਜਦੋਂ ਉਹੀ ਘਿਨਾਉਣੀਆਂ ਹਰਕਤਾਂ ਤੇ ਉੱਤਰ ਆਵੇ, ਜਿਵੇਂ ਆਪ ਪਿਤਾ ਨੇ ਕੀਤਾ ਕਿ ਆਪਣੀ ਧੀ ਨੂੰ ਕੱਪੜੇ ਬਦਲਦੇ ਹੋਏ ਚੋਰੀ ਚੋਰੀ ਦੇਖਦਾ ਸੀ, ਤੇ ਜਦੋਂ ਮਾਵਾਂ ਧੀਆਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਪਿਤਾ ਵੱਲੋਂ ਇਹ ਕੋਝੀ ਘਟੀਆ ਹਰਕਤ ਕੀਤੀ ਗਈ ਆ, ਉਹਨਾਂ ਨੇ ਪਿਤਾ ਨੂੰ ਰੋਕਣਾ ਚਾਹਿਆ, ਉਹਦੇ ਨਾਲ ਲੜੀਆਂ, ਤਾਂ ਪਿਤਾ ਨੇ ਮਾਵਾਂ ਧੀਆਂ ਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਿਆ ਕਿ ਕੁੱਟ-ਕੁੱਟ ਕੇ ਉਹ ਮਰਨਾਊ ਕਰ ਦਿੱਤੀਆਂ। ਫਿਰ ਮਾਵਾਂ ਧੀਆਂ ਨੇ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਪੁਲਿਸ ਨੂੰ ਬੁਲਾਇਆ, ਤਾਂ ਜਦੋਂ ਤੱਕ ਪੁਲਿਸ ਆਉਂਦੀ ਆ ਉਦੋਂ ਤੱਕ ਜਿਹੜਾ ਇਹਨਾਂ ਕੁੜੀ ਕੁੜੀ ਦਾ ਇਸ ਦਾ ਪਿਤਾ ਸੀ ਉਹ ਫਰਾਰ ਹੋ ਚੁੱਕਾ ਸੀ। ਦੋਸਤੋ, ਬੇਹੱਦ ਸ਼ਰਮਸਾਰ ਕਰਦੀ ਘਟਨਾ ਇਹ ਇਹ ਮੱਧ ਪ੍ਰਦੇਸ਼ ਦੇ ਇੰਦੌਰ ਤੋਂ ਸਾਹਮਣੇ ਆ ਰਹੀ ਆ, ਪਰ ਇਹ ਇਕੱਲੇ ਮੱਧ ਪ੍ਰਦੇਸ਼ ਦੇ ਇੰਦੌਰ ਦੀ ਘਟਨਾ ਨਹੀਂ, ਸਾਡੇ ਪੰਜਾਬ ਵਿੱਚ ਪਤਾ ਨਹੀਂ ਕਿੰਨੀਆਂ ਘਟਨਾਵਾਂ ਇਹੋ ਜਿਹੀਆਂ ਸਾਹਮਣੇ ਆਉਂਦੀਆਂ ਜਿੱਥੇ ਪਿਤਾ ਨੇ, ਭਰਾ ਨੇ ਜਾਂ ਕਿਸੇ ਪਰਿਵਾਰਕ ਮੈਂਬਰ ਨੇ, ਚਾਚੇ ਤਾਏ ਨੇ ਅਜਿਹਾ ਹੀ ਘਿਨਾਉਣਾ ਅਪਰਾਧ ਆਪਣੀ ਹੀ ਧੀ ਦੇ ਨਾਲ ਘਰ ਦੇ ਅੰਦਰ ਕੀਤਾ ਹੁੰਦਾ। ਜਿਵੇਂ ਪਿੱਛੇ ਜੇ ਲੁਧਿਆਣੇ ਤੋਂ ਕੁਝ ਕੁ ਦਿਨ ਪਹਿਲਾਂ ਦੀ ਹੀ ਇਹ ਘਟਨਾ, ਲੁਧਿਆਣੇ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ, ਜਿੱਥੇ ਇੱਕ ਪਿਤਾ ਨੇ ਆਪਣੀ ਹੀ ਧੀ ਦੇ ਨਾਲ ਬਲਾਤਕਾਰ ਕੀਤਾ, ਤੇਰਾਂ ਸਾਲਾਂ ਦੀ ਮਾਸੂਮ ਬੱਚੀ ਦੇ ਨਾਲ। ਤੇ ਉਹ ਬੱਚੀ ਦਾ ਪਤਾ ਉਦੋਂ ਲੱਗਾ ਕਿ ਜਦੋਂ ਬੱਚੀ ਦੇ ਪੇਟ ਦੇ ਅੰਦਰ ਦਰਦ ਹੋਇਆ ਤਾਂ ਮਾਤਾ ਮਾਂ ਉਹਦੀ ਜਦੋਂ ਹੌਸਪੀਟਲ ਲੈ ਕੇ ਗਈ ਬੱਚੀ ਬੱਚੀ ਨੂੰ, ਤਾਂ ਉਦੋਂ ਪਤਾ ਲੱਗਾ ਕਿ ਬੱਚੀ ਪ੍ਰੈਗਨੈਂਟ ਆ। ਜਦੋਂ ਮਾਂ ਨੇ ਉਹਨੂੰ ਪੁੱਛਿਆ ਕਿ ਧੀਏ ਤੇਰੇ ਨਾਲ ਕੁਝ ਹੋਇਆ, ਤਾਂ ਉਹ ਬੱਚੀ ਮਾਸੂਮ ਸੀ, ਕੁਝ ਪਤਾ ਤਾਂ ਨਹੀਂ ਸੀ, ਪਰ ਜਦੋਂ ਮਾਂ ਨੇ ਚੰਗੀ ਤਰ੍ਹਾਂ ਉਹਨੂੰ ਪੁੱਛਿਆ, ਹਰ ਗੱਲ ਪੁੱਛੀ, ਤਾਂ ਉਹਨੇ ਫਿਰ ਦੱਸਿਆ ਕਿ ਇੱਕ ਦਿਨ ਮੈਨੂੰ ਪਿਤਾ ਆਪਣੇ ਨਾਲ ਫੈਕਟਰੀ ਲੈ ਕੇ ਗਿਆ ਸੀ ਤੇ ਉੱਥੇ ਉਹਨੇ ਮੇਰੇ ਨਾਲ ਇੱਕ ਘਿਨਾਉਣੀ ਹਰਕਤ ਕੀਤੀ ਸੀ। ਤਾਂ ਇਹ ਇਕੱਲੇ ਮੱਧ ਪ੍ਰਦੇਸ਼ ਦੀ ਘਟਨਾ ਨਹੀਂ, ਪਤਾ ਨਹੀਂ ਭਾਰਤ ਦੇ ਅੰਦਰੋਂ ਹਰ ਰੋਜ਼ ਕਿੰਨੀਆਂ ਥਾਵਾਂ ਤੋਂ ਅਜਿਹੀਆਂ ਹੀ ਘਟਨਾਵਾਂ ਸਾਹਮਣੇ ਆਉਂਦੀਆਂ। ਤੇ ਇਹ ਪਿਤਾ ਦੱਸਿਆ ਜਾ ਰਿਹਾ ਕਿ ਪੰਦਰਾਂ ਸਾਲ ਪਹਿਲਾਂ ਇਸ ਔਰਤ ਨੇ, ਜਿਹਦੀ ਇਹ ਬੱਚੀ ਆ ਮਾਸੂਮ, ਉਹਨੇ ਜਿਹੜਾ ਇਹ ਮੁੰਡਾ ਵਿਸ਼ਵਪਾਲ ਜਿਹਦਾ ਨਾਂ ਦੱਸਿਆ ਜਾ ਰਿਹਾ, ਉਹਦੇ ਨਾਲ ਵਿਆਹ ਕਰਵਾਇਆ ਸੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ। ਪਹਿਲਾਂ ਉਹ ਔਰਤ ਕਿਸੇ ਹੋਰ ਦੇ ਨਾਲ ਵਿਆਹੀ ਹੋਈ ਸੀ, ਉਹਦੇ ਤੋਂ ਇੱਕ ਬੱਚੀ ਸੀ ਇਹ ਜਿਹਦੇ ਨਾਲ ਇਹ ਘਿਨਾਉਣੀ ਹਰਕਤ ਹੋਈ ਆ, ਤੇ ਫਿਰ ਉਹਨੇ ਵਿਸ਼ਵਪਾਲ ਨਾਂ ਦੇ ਵਿਅਕਤੀ ਦੇ ਨਾਲ ਦੁਬਾਰਾ ਵਿਆਹ ਕਰਵਾ ਲਿਆ, ਰੀ ਮੈਰਿਜ ਕਰਵਾ ਲਈ। ਉਦੋਂ ਇਹ ਮਾਸੂਮ ਬੱਚੀ ਛੋਟੀ ਜਿਹੀ ਸੀ। ਤਾਂ ਹੁਣ ਜਿਵੇਂ ਜਿਵੇਂ ਇਹ ਬੱਚੀ ਜਵਾਨ ਹੁੰਦੀ ਜਾ ਰਹੀ ਸੀ, ਪਿਤਾ ਆਪਣੀ ਹੀ ਧੀ ਤੇ ਮੈਲੀ ਅੱਖ ਰੱਖਣ ਲੱਗ ਗਿਆ। ਇਹ ਬਹੁਤ ਵੱਡੇ ਪੱਧਰ ਤੇ ਇਹ ਘਟਨਾਵਾਂ ਹੁਣ ਸਾਹਮਣੇ ਆ ਰਹੀਆਂ। ਪਿਛਲੇ ਦਿਨਾਂ ਦਿਨਾਂ ਵਿੱਚ ਕਿੰਨੀਆਂ ਹੀ ਅਜਿਹੀਆਂ ਘਟਨਾਵਾਂ ਸਾਹਮਣੇ ਆ ਗਈਆਂ ਜਿੱਥੇ ਸੌਤੇਲੇ ਪਿਤਾ ਵੱਲੋਂ ਆਪਣੀ ਹੀ ਧੀ ਦੇ ਨਾਲ ਅਜਿਹਾ ਕੁਕਰਮ ਕੀਤਾ ਗਿਆ, ਕਿਉਂਕਿ ਜਦੋਂ ਨਿੱਕੀ ਮਾਸੂਮ ਬੱਚੀ ਬੱਚੀ ਹੁੰਦੀ ਆ ਤਾਂ ਉਦੋਂ ਆਪਣੀਆਂ ਬੱਚੀਆਂ ਦੀ ਤਰ੍ਹਾਂ ਟਰੀਟ ਕਰਦੇ ਆ, ਪਰ ਜਿਵੇਂ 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 ਬੱਚੀ ਜਵਾਨ ਹੁੰਦੀ ਆ, ਸੁੰਦਰ ਬਣਦੀ ਆ, ਤਾਂ ਫਿਰ ਉਹਨਾਂ ਦੀ ਨੀਅਤ ਨੀ ਉਹ ਕੁੜੀਆਂ ਨੂੰ ਦੇਖ ਕੇ ਬਦਲਣ ਲੱਗ ਜਾਂਦੀ ਆ। ਤੇ ਫਿਰ ਕਿੰਨੇ ਹੀ ਪਿਤਾ ਹੁਣ ਤੱਕ ਅਜਿਹਾ ਘਿਨਾਉਣਾ ਅਪਰਾਧ ਕਰ ਚੁੱਕੇ ਆ ਕਿ ਉਹਨਾਂ ਨੇ ਆਪਣੀਆਂ ਧੀਆਂ ਦੇ ਨਾਲ ਬਲਾਤਕਾਰ ਕੀਤਾ ਜਾਂ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਪਿਛਲੇ ਦਿਨਾਂ ਤੋਂ ਵੀ ਪਿਛਲੇ ਦਿਨੀਂ ਵੀ ਇੱਕ ਲਿਵ ਇਨ ਰਿਲੇਸ਼ਨ ਵਿੱਚ ਰਹਿਣ ਵਾਲੀ ਔਰਤ ਨੇ ਆਪਣੇ ਪਤੀ ਦਾ ਕਤਲ ਕੀਤਾ ਤੇ ਉਹਨੇ ਵੀ ਇਹ ਕਬੂਲ ਕੀਤਾ ਕਿ ਮੇਰੀਆਂ ਦੋ ਮਾਸੂਮ ਧੀਆਂ ਸੀ ਤੇ ਹੁਣ ਜਿਵੇਂ ਜਿਵੇਂ ਮੇਰੀਆਂ ਧੀਆਂ ਜਵਾਨ ਹੋਈਆਂ, ਮੇਰੇ ਪਤੀ ਨੇ ਇਹਨਾਂ ਉੱਪਰ ਮਾੜੀ ਨਜ਼ਰ ਰੱਖਣ ਦੀ ਕੋਸ਼ਿਸ਼ ਕੀਤੀ, ਉਹ ਇਹਨਾਂ ਤੇ ਮਾੜੀ ਨਿਗਾਹ ਰੱਖਦਾ ਸੀ, ਜਿਹਦੇ ਕਰਕੇ ਮੈਂ ਦੁਖੀ ਹੋ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ। ਤੇ ਹੁਣ ਇਹ ਇਹੋ ਜਿਹਾ ਹੀ ਮਾਮਲਾ ਜਿਹੜਾ ਇਹ ਸਾਹਮਣੇ ਆਇਆ ਹੈ, ਜਿੱਥੇ ਮਾਵਾਂ ਧੀਆਂ ਨੂੰ ਬੁਰੇ ਤਰੀਕੇ ਦੇ ਨਾਲ ਪਿਤਾ ਨੇ ਕੁੱਟਿਆ, ਕਿਉਂਕਿ ਮਾਵਾਂ ਧੀਆਂ ਰੋਕਦੀਆਂ ਸੀ, ਕੁੜੀ ਆਪਣੇ ਪਿਤਾ ਨੂੰ ਤੇ ਉਹ ਜਿਹੜੀ ਔਰਤ ਆਪਣੇ ਪਤੀ ਨੂੰ, ਭਾਵੇਂ ਉਹ ਸਤੇਲਾ ਹੀ ਸਹੀ, ਪਰ ਉਸ ਬੱਚੀ ਦਾ ਤਾਂ ਪਿਤਾ ਹੀ ਸੀ, ਕਿਉਂਕਿ ਉਹਨੇ ਤਾਂ ਆਪਣੇ ਹੱਥਾਂ ਵਿੱਚ ਉਹ ਮਾਸੂਮ ਬੱਚੀ ਨੂੰ ਪਾਲਿਆ ਸੀ। ਪਰ ਕਿਹੋ ਜਿਹੀ ਸੋਚ ਹੁੰਦੀ ਜਾ ਰਹੀ ਹੈ ਸਾਡੇ ਸਮਾਜ ਦੀ ਕਿ ਸਾਡੀਆਂ ਧੀਆਂ ਕਿਤੇ ਵੀ ਸੁਰੱਖਿਅਤ ਨਹੀਂ, ਚਾਹੇ ਉਹ ਆਪਣੇ ਸਕੇ ਪਿਤਾ ਕੋਲੇ ਹੋਣ, ਚਾਹੇ ਸਕੇ ਭਰਾ ਕੋਲੇ ਹੋਣ, ਫਿਰ ਸਤੇਲੇ ਕੋਲੇ ਤਾਂ ਸੇਫ ਹੋਣੀਆਂ ਹੀ ਕਿੱਥੋਂ ਆ। ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਨੇ ਜਿੱਥੇ ਸਕੇ ਪਿਤਾ ਵੱਲੋਂ ਜਾਂ ਸਕੇ ਭਰਾ ਵੱਲੋਂ ਹੀ ਬੱਚੀ ਦੇ ਨਾਲ ਬਲਾਤਕਾਰ ਵਰਗਾ ਘਿਨਾਉਣਾ ਅਪਰਾਧ ਕੀਤਾ ਗਿਆ। ਫਿਰ ਸਵਾਲ ਉੱਠਦੇ ਨੇ ਕਿ ਆਖਰ ਸਾਡੀਆਂ ਧੀਆਂ ਸੁਰੱਖਿਅਤ ਕਿੱਥੇ ਨੇ? ਸਿਰਫ ਮਾਂ ਕੋਲ ਕਿੱਥੇ ਸੁਰੱਖਿਅਤ ਨੇ ਸਾਡੀਆਂ ਧੀਆਂ? ਤੇ ਇਹ ਪ੍ਰਸ਼ਾਸਨ ਤੇ ਸਰਕਾਰਾਂ ਤੇ ਵੀ ਸਵਾਲ ਉੱਠਦੇ ਨੇ ਕਿ ਆਖਰ ਕਦੋਂ ਤੱਕ ਅਜਿਹੇ ਘਿਨਾਉਣੇ ਅਪਰਾਧ ਸਾਡੀਆਂ ਧੀਆਂ ਦੇ ਨਾਲ, ਸਾਡੀਆਂ ਬੱਚੀਆਂ ਦੇ ਨਾਲ ਹੁੰਦੇ ਰਹਿਣਗੇ? ਇਹ ਬੇਹੱਦ ਸ਼ਰਮਸਾਰ ਕਰਨ ਵਾਲਾ ਮਾਮਲਾ ਮੱਧ ਪ੍ਰਦੇਸ਼ ਤੋਂ ਸਾਹਮਣੇ ਆ ਰਿਹਾ।